ਤੂੰ ਸਾਰੇ ਇੱਕ, ਦੋ ਪੰਜ ਛੇ ਸੱਤ ਨਾ ਹੋ ਗਏ।
ਚਾਰ ਤੇ ਦੋ ਤੀਹ ਨਗ ਨੇ।
ਉਹ ਉਧਰ ਕਿਹਦਾ
ਪੰਜ ਤੇ ਸੱਤ
ਹਾਂ, ਆ ਇਹਦੇ ਤੱਕ ਆਪਣੀ ਨੇ ਆ ਡੱਬੇ ਤੱਕ।
ਆ ਸੱਤ ਨਗ ਹੋ ਗਏ ਫਿਰ।
ਹਾਂ, ਸੱਤ ਹੋ ਗਏ।
ਸੱਤ ਹੋ ਗਏ।
ਦੋ ਤਾਂ ਖੜੇ ਯਾਰ।
ਹਾਂ ਹਾਂ,
ਪੰਜ ਆ।
ਪੰਜ ਆਹ ਸੱਤ ਹੋ ਗਿਆ। ਬੋਲ ਯਾਰ, ਜਾਇਜ਼ ਮੁੱਲ ਕਰੀਏ, ਵੇਚਣੇ ਨੇ ਤੇਰੇ ਮੁੰਡੇ ਚ ਵੇਚ ਦੂੰ ਯਾਰ। ਜੇ ਭਾਈ ਪੈਸੇ ਬਾਹਲੇ ਮੰਗ ਰਹੇ ਫਿਰ ਕਹਿਣਾ ਕੀ ਹੈ?
ਉਹ ਉਧਰ ਆਇਆ ਤੂੰ ਵੀ।
ਲੈ ਲੈ।
ਉਹਦੇ ਟੱਪਿਆ।
ਨਾ ਤਾਂ ਤੇਰੇ ਸ਼ੀਸ਼ੂ ਦੇ ਵਿਕਣ ਯਾਰ ਇਹ ਕਿਸੇ ਦਾ ਕੋਈ ਹਿਸਾਬ ਨਾਲ ਵੇਚਣੇ ਫਿਰ ਵੇਚ ਲਾ, ਨਹੀਂ ਨਾ ਸੀ ਯਾਰ।
ਹਾਂ ਹਾਂ, ਤੂੰ ਦੱਸ ਫਿਰ, ਕੋਈ ਗੱਲ ਨਹੀਂ।
ਕੋਈ
ਹਾਂਜੀ।
ਐਵੇਂ ਯਾਰ ਤੁਸੀਂ ਯਾਰ ਪੈਸੇ ਬਾਹਲੇ ਮੰਗੀ ਜਾਂਦੇ ਯਾਰ, ਮੈਂ ਕਿੰਨੇ ਕੁ ਮੁੜ ਜੇ ਬੰਦਿਆਂ ਨੂੰ ਯਾਰ।
ਹੁਣ ਇਹ ਆ ਛੇ ਹਜ਼ਾਰ ਦਾ ਬੱਕਰਾ ਤੇ ਇਹਨਾਂ ਹੈ ਨਹੀਂ ਨਾ, ਨਹੀਂ ਤਾਂ ਅਸੀਂ ਦੇਣ ਨੂੰ ਛੇ ਦਾ ਸੱਤ ਲੈ ਲੈਂਦੇ।
ਹਾਂਜੀ, ਤੁਸੀਂ ਪਹਿਲਾਂ ਤੁਸੀਂ ਮੁੱਲ ਲਾਓ, ਫੜੋ ਆ ਫੜੋ ਮੇਰਾ Nott ਕੱਢ ਕੇ ਤੁਸੀਂ ਲਾਓ ਪਹਿਲਾਂ ਮਾੜਾ ਜਿਹਾ।
ਲਓ ਜੀ ਵੀਰ ਜੀ, ਦੇਖ ਸਕਦੇ ਹੋ ਤੁਸੀਂ ਮੇਮਣੇ।
ਇਹ
ਅੱਜ ਤੈਨੂੰ ਪਹਿਲਾਂ ਕਹਿ ਕੇ ਪੱਚੀ ਪੱਚੀ ਸੌ ਰੁਪਇਆ
ਕਿਉਂ ਓਏ?
ਰੱਜੇ ਵਾਲੇ ਹੋਏ ਨੇ।
ਪਹਿਲਾਂ ਕਹਿ ਗਏ।
ਤੇ ਦੇਣੇ ਕਿੰਨੇ ਨੇ ਯਾਰ?
ਹੈ
ਕਿੰਨੇ ਦੇਣੇ ਨੇ?
ਬਸ ਲਾਸਟ ਹੀ ਚਾਂਸ ਦੇਵਾਂ,
ਹਾਂ, ਇੱਕ ਜੀ ਨਿਬੇੜ ਦੇ ਯਾਰ।
ਸਾਢੇ ਪੰਜ ਪੰਜ ਦੇ ਦੇ ਦੂੰਗਾ ਬੱਚੇ।
ਜਾਂ ਨਾ ਤਾਂ ਤੇਰੇ ਮੈਨੂੰ ਗੱਲ ਹੋਰ ਆ ਵੀ ਨਾ ਤਾਂ ਤੇਰੇ ਵੇਖਣ ਪੰਜ ਦੇ ਆਪਣਾ ਸਰੀਰ ਦਾ ਕੰਮ ਐ ਨਾ ਕਹੀ ਵੀ ਮੈਨੂੰ ਜਾਣ ਕੇ ਕਹੀ ਜਾਂਦਾ ਹੈਗਾ। ਆਹ ਦੇਖ ਯਾਰ, ਉਹ ਦੋ ਮੈਨੂੰ ਵਧੀਆ ਨੇਗੇ।
ਅਤੇ ਬਾਕੀ ਆਹ ਆ ਹੂੰ।
ਆਹ ਭਾਵੇਂ ਢੱਡਲੇ ਜਿਹੇ ਨੇ ਯਾਰ। ਆਹ ਚੰਗਾ ਮਾੜਾ ਤੇਰਾ ਬੱਚੇ ਵਿਕਦਾ ਯਾਰ।
ਚੰਗਾ ਮਾੜਾ ਵਿੱਚ ਵਿਕਦਾ ਨਾ।
ਇਕੱਠੇ ਹੀ ਲਾ ਦਿਓ ਯਾਰ ਤੁਸੀਂ।
ਐ ਤੇਰੇ ਆਹ ਦੋ ਦੋ ਤਾਂ ਆਹ ਦੋ ਵਧੀਆ ਨੇ, ਘਾਊ ਵੀ ਵਧੀਆ।
ਆਹ ਦੋ ਵਧੀਆ ਨੇ।
ਇਕੱਠਿਆਂ ਦੇ ਮੰਗ ਲਾ ਬਈ, ਉਹਨੇ ਉਦੋਂ ਬਾਅਦ ਲਾ ਦੇਣਗੇ ਉਹ।
ਕੋਈ ਨਾ, ਮੈਂ ਤਾਂ ਇਕੱਠਿਆਂ ਦੀ ਦੱਸਿਆ ਨਾ ਤੈਨੂੰ,
ਹਾਂ ਹਾਂ, ਇਕੱਠਿਆਂ ਦੇ ਦੱਸ।
ਐਸ ਪਤਾ ਨਹੀਂ ਵਿਕਦੇ ਹੈਗੇ ਯਾਰ ਵੀ ਮੈਂ ਤੇ ਮੈਂ ਰੱਖ ਰਹੇ ਰੱਖਦਾ ਬੜੀ ਖੁਸ਼ੀ ਨਾਲ ਯਾਰ।
ਜਿਹੜੇ ਚੰਗੇ ਲੱਗਦੇ ਨੇ ਉਹ ਲੈ ਲੈ।
ਚੰਗੇ ਸਾਰੇ ਜਾਣਦੇ ਯਾਰ, ਸੌਦਾ ਖਰਾਬ ਹੋਊ ਯਾਰ।
ਸਾਰੇ ਜਾਣ ਦੇ ਵਿੱਚ।
ਪਤਾ ਹੀ ਹੈ ਨਾ, ਔਖਾ ਤਾਂ ਕੀ ਆ, ਜਿੱਥੇ ਹੋਰ ਨੂੰ ਪਾਉਣੇ ਨੇ ਕੱਖ ਇਹਨਾਂ ਨੂੰ ਪਾ ਲਾਂਗੇ।
ਉਹ ਐ ਨੀ ਯਾਰ, ਦੂਜੀ ਸੜਕ ਤੇ ਜਾਣੇ ਨੀ ਹੈਗੇ ਯਾਰ।
ਨਹੀਂ ਨਹੀਂ, ਫਿਰ ਅਸੀਂ ਉੱਥੋਂ ਹੋਰ ਕਿਤੋਂ ਲੈਣੇ ਆ, ਇੱਥੋਂ ਅਸੀਂ ਲੈ ਲਾਂਗੇ ਨਾ।
ਲੈ ਲਈਏ ਹੁਣ।
ਅਸੀਂ ਫਿਰ ਹੋਰ ਹੋਰ ਕਿਤੇ ਅਸੀਂ ਵੀ ਨਾ ਦੇਖਾਂਗੇ।
ਲੈ ਫੜ।
ਕਿੰਨੇ?
ਲੈ ਹੁਣ ਆਹ ਰੰਗ ਜੱਗੀ ਲਾ ਪਏ ਓਏ।
ਇਹ ਤਾਂ ਆਪਣਾ ਕੰਮ ਆ, ਉਹਦਾ ਜੇ ਕਹਿੰਦਾ ਪੱਗ ਰੰਗ ਦੀਆਂ ਐ ਕਰਦੀ।
ਲੈ ਫੜ, ਤੇਰੇ ਮੈਨੇ ਵੇਤੇ ਹੁਣ ਤੇ ਤੇ ਚੰਗਾ ਮਾੜਾ ਬੱਚੇ ਪਿੱਛੇ ਤੇ ਰਾਹ ਦਿਖਾ ਇਹਨਾਂ ਕੋਈ ਚੱਕ।
ਚੱਲ ਦੱਸ, ਬੋਲ ਤੇ ਪਹਿਲਾਂ।
ਪਿੱਛੇ ਕਰ ਲੈ ਮੋਬਾਈਲ ਪੀਪਾ ਜਾਂ ਮੂਹਰੇ ਕਰ ਲੈ।
ਹਾਂ ਹਾਂ, ਬੋਲ।
ਤੈਨੂੰ ਤਿੰਨ ਹਜ਼ਾਰ ਦੇ ਵੇਚਤੇ ਯਾਰ।
ਨਾ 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 ਨਾ, ਜਮੀ ਨਹੀਂ ਹੁੰਦੇ ਮਿੱਠੂ, ਮਹਾ ਬਾਹਾਂ ਥੱਲੇ ਖੜਾਂਗਾ।
ਰੱਖ ਲੈ ਬਸ, ਹੋ ਗਏ ਹੋ ਗਏ ਉਹ ਹੋ ਗਏ ਹੋ ਗਏ, ਵਧੀਆ ਰਹੇਗਾ।
ਨਹੀਂ ਫੇਰ
ਇੱਕ ਮਰ ਇੱਕ ਖੜ ਜਾ, ਇੱਕ ਮਰ ਗਿਆ ਤੇਰੇ ਪੈਸੇ ਖਰੇ ਨੇ, ਇੱਕ ਮਰ ਗਿਆ ਤਾਂ ਮੈਂ ਵਿੱਚ ਹੀ ਗਿਆ
ਨਾ ਨਾ, ਇੰਨੇ ਇੰਨੇ ਦੇ ਪੈਂਦੇ ਨੇ।
ਨਾ ਨਹੀਂ।
ਯਾਰ। ਗਾਹਕ ਖੜਦਾ ਹੁਣ ਮੈਂ ਕਰਾਂ ਕੀ ਯਾਰ?
ਕੋਈ ਗੱਲ ਨਹੀਂ ਫਿਰ, ਖੜੇ ਨੇ ਆਪਣੇ ਤਾਂ ਖੜੇ ਨੇ ਨਾ ਮੇਮਣੇ ਹੈ।
ਉਹ ਵਧੀਆ ਵਿਕਦਾ ਤੇਰੇ।
ਨਹੀਂ ਨਹੀਂ, ਇੰਨੇ ਦੇ ਹੁੰਦੇ ਆਪਾਂ ਦੇ ਦਿੰਦੇ।
ਤੇਰੀ ਮਰਜ਼ੀ ਆ ਹੁਣ ਯਾਰ, ਤੈਨੂੰ ਲਿਖਾਈ ਲਖੂਈ ਪੈ ਕੇ ਯਾਰ। ਇਹ ਮੈਨੂੰ ਵੀ ਯਾਰ, ਮੈਨੂੰ ਤਾਂ ਦੱਸੋ ਲੈਂਦਾ ਨੀ ਹੈਗਾ ਯਾਰ।
ਲਿਖਾਈ ਵੀ ਪਊਗੀ ਫਿਰ।
ਆਪਣੇ ਸਰੀਰ ਦਾ ਕੰਮ ਹੈ ਯਾਰ।
ਲਿਖਾਈ ਤਾਂ ਫਿਰ ਤੁਹਾਡੀ
ਤੂੰ ਮੈਂ ਦੱਸੋ ਕੁਛ ਨੀ ਲੈਣਾ ਹੈਗਾ ਯਾਰ।
ਉਹ ਤਾਂ ਠੀਕ ਆ,
ਇਹਨਾਂ ਦਾ ਲਊਂਗਾ ਮੈਂ ਸੱਤ ਸੌ ਰੁਪਇਆ ਲਊਂਗਾ ਇਹਨਾਂ ਦਾ, ਸੱਤ ਸੱਤ ਨੇ ਇਹ।
ਹਾਂ ਹਾਂ, ਸਾਡਾ ਤਾਂ ਉੱਥੇ ਹੀ ਆ ਪਿਆ ਤੇ ਤੇ
ਉਹ ਤਾਂ ਠੀਕ ਆ, ਉਹ ਤਾਂ ਕੋਈ ਗੱਲ ਨਹੀਂ ਸੀ,
ਹਾਂ, ਇਹਨਾਂ ਉੱਥੇ ਪਊ ਯਾਰ।
ਸੱਤ ਨੇ ਸੱਤ ਸੌ ਰੁਪਇਆ ਸਾਨੂੰ ਲਿਖਾਈ ਪੈ ਗਈ, ਚੌਦਾਂ ਸੌ ਇਹ ਹੋ ਗਿਆ, ਚੌਦਾਂ ਸੌ ਹੋ ਗਿਆ।
ਸਾਰਾ ਸੱਤ ਸੌ ਮੇਰਾ ਵਗ ਗਿਆ, ਅਸਲ ਖਾਈ ਦਾ ਵਗ ਗਿਆ, ਚੌਥਾ ਨਾ ਨਿਕਲ ਗਿਆ ਤੇਰਾ ਕਿਹੜਾ ਸੱਤ ਸੌ ਗਿਆ।
ਉਹ ਤਾਂ ਕੋਈ ਗੱਲ ਨਹੀਂ। ਉਹ ਤਾਂ ਗਿਆ ਤਾਂ ਉਹ ਤਾਂ ਜਿਹੜਾ ਜਾਊਗਾ ਜਾਊਗਾ।
ਦੇ ਦੇ, ਵਧੀਆ ਰਿਹਾ, ਕੱਢ ਲਾ ਰੁਪਈਏ।
ਨਾ ਨਾ,
ਉਹ ਫਿਰ ਕਿੱਥੇ ਕਹਿੰਦਾ ਤੂੰ ਯਾਰ?
ਪੰਜ ਤੋਂ ਥੱਲੇ ਤਾਂ ਦੇਣੇ ਨਹੀਂ ਹੈਗੇ,
ਨਾ ਨਹੀਂ, ਹੋਰ ਨਹੀਂ ਆਪਣੀ ਗੁੰਜਾਇਸ਼ ਹੈਗੀ।
ਇਹ ਖੜ ਇੱਕ ਮਿੰਟ ਖੜ ਜਾ।
ਪੰਜ ਤੋਂ ਥੱਲੇ ਤਾਂ ਜਮੀ ਨਹੀਂ ਦੇਣੇ ਹੈਗੇ।
ਯਾਰ ਪੰਜ ਦੇ ਨਹੀਂ ਵਿਕਦੇ ਹੈਗੇ ਯਾਰ ਬਾਈ, ਪੰਜ ਦੇ ਨਹੀਂ ਵਿਕਦੇ ਹੈਗੇ ਇਹ ਯਾਰ, ਪੰਜ ਦੇ ਵਿਕਦੇ ਨਹੀਂ ਹੈਗੇ ਯਾਰ ਪੈਂਤੀ।
ਨਾ ਹੁੰਦੇ ਨਾ ਤਾਂ ਪੰਜ ਹੀ ਦੇ ਦਿੰਦੇ ਤੈਨੂੰ।
ਜੇ ਮੇਮ ਜੇ ਮੇਮਣੇ ਹੁੰਦੇ ਨਾ।
ਉਹ ਜੋੜੀ ਤੇ ਪਚਵੰਜਾ ਪਚਵੰਜਾ ਸੌ ਲੱਗ ਗਿਆ। ਆ ਬੱਚੇ ਨੇ ਚਾਰ ਚਾਰ ਹਜ਼ਾਰ ਰੁਪਇਆ ਲੱਗ
ਓਏ ਆ ਮਾਰਦੇ ਨੇ ਫਿਰ ਸਾਰੇ।
ਓਏ ਆਹ ਦੇਖ, ਆਹ ਜਿਹੜੇ ਬੱਚੇ ਨੇ ਯਾਰ, ਆਹ ਦਿਖਾ।
ਚੁੱਕਿਆ, ਦਿੱਤੇ ਨਹੀਂ। ਆ ਬੱਚੇ ਤੇ ਚਾਰ ਚਾਰ ਹਜ਼ਾਰ ਰੁਪਇਆ ਲੱਗ ਚੁੱਕਿਆ, ਦਿੱਤੇ ਨਹੀਂ ਹੈਗੇ।
ਓਏ ਆ ਓਏ ਆਹ ਬੱਚੇ ਬੱਚੋ ਹੁੰਦੇ ਨੇ।
ਹੁਣ ਆਹ ਤਿੰਨ ਤਾਂ ਤੇ ਜਮਾ ਇੱਕੋ ਜਿਹੇ ਹੈ, ਚੌਥਾ ਹਾ ਖੜਾ ਇਹਦੇ ਨਾਲ ਦੇ ਹੀ ਹੈ ਬੱਚਾ।
ਫਿਰ ਇੱਕ ਜਦੋਂ ਹੈਗੀ ਇੱਕੋ ਜਿਹੇ ਨੇ ਤਾਂ ਹੀ ਇੱਕੋ ਜਿਹੇ ਰਹਿਣਗੇ।
ਐ ਨਹੀਂ ਫਿਰ ਹੈ ਤਾਂ ਗੰਢਾ ਏ ਆ ਬੁੱਗੇ ਗੰਢਾ
ਐ ਨਹੀਂ ਗੰਢਾ ਹੈਗੀ, ਸਾਨੂੰ ਪਤਾ ਨਾ ਵੀ ਸਾਡੀਆਂ ਚੀਜ਼ਾਂ ਦਾ।
ਆਹ ਫੜ ਯਾਰ ਇੱਕ ਮਿੰਟ ਯਾਰ, ਤੂੰ ਉਹ ਨਹੀਂ ਹੈਗਾ ਤੂੰ ਭਾਬੇ ਤੇ ਲਾ ਲਾ ਜੀ, ਜਿੰਨੇ ਬਣ ਕੇ ਲਿਖਾਈ ਆਪੇ ਕਰ ਲੈਣਗੇ ਯਾਰ
ਚੰਗੇ ਕਰ ਲਓ ਯਾਰ ਤੁਸੀਂ, ਚੰਗੇ ਜਿਹੇ ਕੱਢ ਕੇ ਦੇਖ ਲਓ।
ਨਹੀਂ, ਮੈਨੂੰ ਮਿੱਠੂ ਬੋਲਦੇ
ਇਹ।
ਪਤਾ ਨਹੀਂ ਕੀ ਸੌਦਾ ਯਾਰ ਹਿਸਾਬ।
ਕੋਈ ਗੱਲ ਨਹੀਂ, ਮੈਨੂੰ ਪੁੱਗੂ ਮੈਂ ਦੇਊਂਗਾ।
ਲਿਖਾਈਏ ਕਰ ਲੈਣਗੇ ਸਾਰਿਆਂ ਦੀ,
ਹੈ
ਉਹਨੂੰ ਕਹ ਚੰਗੇ ਚੰਗੇ ਕੱਢ ਕੇ ਲਾ ਲਾ
ਲਿਖਾਈਏ ਕਰ ਲੈਣਗੇ।
ਕਿੰਨੇ ਦੇ ਕਹਿਣਾ?
ਤਿੰਨ ਤਿੰਨ ਹਜ਼ਾਰ ਰੁਪਏ ਤਿੰਨਾਂ ਦੇ ਲਾ ਲੈ।
ਸੌਦਾ ਚੰਗੇ ਦਾ।
ਨਾ ਨਾ, ਜਮੀ ਨਹੀਂ ਦਿੰਦਾ।
ਉਹ ਲਿਖਾਈ ਗਏ, ਉਹ ਲਿਖਾਈ ਵੀ ਇਹਨਾਂ ਦੀ ਪੈ ਗਈ।
ਪਚਵੰਜਾ ਪਚਵੰਜਾ ਸੌ ਰੁਪਏ ਜੋੜੀ ਦੇ, ਉਹਨਾਂ ਦਾ ਪਚਵੰਜਾ ਪਚਵੰਜਾ ਸੌ ਤਾਂ ਮੈਨੂੰ
ਕਿਲੋ ਤਾਂ ਦੂਜਾ ਹੀ ਹੋ ਗਿਆ।
ਇਹਨੂੰ ਮੂੰਹ ਘੁਮਾਈ ਬਾਈ ਇੱਧਰ ਨੂੰ।
ਲੱਗਿਆ ਪਿਆ, ਦਿੱਤੇ ਨਹੀਂ ਹੈਗੇ।
ਓ ਯਾਰ ਇਹਨਾਂ ਦੇ ਲਾ ਲੈ ਯਾਰ।
ਇਹਨਾਂ ਚਾਰ ਚਾਰ ਲੱਗਿਆ ਪਿਆ, ਦਿੱਤੇ ਨਹੀਂ ਹੈਗੇ।
ਇੱਧਰ ਦੇਖ ਬਾਈ, ਇੱਧਰ ਲਾਈਵ।
ਦੰਦਾ ਨਹੀਂ ਆਏ, ਦੰਦਾ ਨਹੀਂ ਹੈਗਾ ਇਦੋਂ ਥੱਲੇ। ਹੂੰ।
ਚਲ ਨਹੀਂ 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 ਨਹੀਂ, ਸਾਡੇ ਨਹੀਂ। ਫਿਰ ਐ ਨਾ ਇੱਕੀ ਦੋ ਹਜ਼ਾਰ ਇੱਕੀ ਸੌ ਰੁਪਏ ਤਾਂ ਸਾਡਾ ਇਹ ਹੋ ਗਿਆ, ਫਿਰ ਉਤਲਾ ਖਰਚਾ ਹੀ ਹੋ ਗਿਆ।
ਉਹਦਾ ਕੋਈ ਗੱਲ ਨਹੀਂ ਵੀਰੇ, ਪੁੱਗਦੇ ਦਾ ਹੁੰਦਾਗਾ। ਕੋਈ ਗੱਲ ਨਹੀਂ, ਉਹਦਾ ਜੇ ਸੌਦਾ ਲਓਗੇ ਬਈ ਪੈਸੇ ਵੀ
ਇਹਨੂੰ ਯਾਰ ਖੜ
ਤੇ
ਲੱਗਣਗੇ।
ਯਾਰ ਯਾਰ ਨਹੀਂ, ਇਹਨੂੰ ਖਰਚਾ ਬਹੁਤ ਪੈ ਜੂਗਾ ਯਾਰ ਤੇ
ਹੋਏ ਦੀ ਵੀਡੀਓ ਚੜਾਉਣੇ ਹੁੰਦੇ
ਨਾ ਇਹ ਵੀ ਚੜ ਜਾਂਗੇ ਵੀ ਰਹਿ ਗਏ ਵਿੱਚ।
ਫਿਰ ਲਿਖਾਈ ਪੈ ਗਈ ਸੱਤ ਸੱਤ
ਮਿੱਠੂ, ਮੈਂ ਮੈਂ ਕਿਹੜਾ ਆਪ ਸੁਣਾ ਮੇਰੀਆਂ ਬੱਕਰੀਆਂ ਦਿੰਦੀਆਂ ਨੇ।
ਚੌਦਾਂ ਸੌ ਤਾਂ ਲਿਖਾਈ ਪੈ ਗਈ, ਸੱਤ ਸੌ ਤੁਹਾਡਾ ਇੱਕੀ ਸੌ ਰੁਪਏ ਦੇ ਹੋ ਗਿਆ।
ਇੱਕੀ ਸੌ ਦਾ ਇਹ ਨਿਕਲ ਗਿਆ। ਤੂੰ ਤੈਨੂੰ ਤਾਂ ਅੱਧੇ ਪੈਸੇ ਮਿਲ ਜਾਣਗੇ।
ਬੋਲ ਤੇ ਤਿੰਨ ਹਜ਼ਾਰ ਤੇਰਾ ਆ ਹੋ ਗਿਆ, ਇੱਕੀ ਸੌ ਰੁਪਏ ਤੇ ਹੋ ਗਿਆ ਬਈ।
ਤੇਰਾ ਛੇ ਹਜ਼ਾਰ, ਬਾਰਾਂ ਹਜ਼ਾਰ, ਬਾਰਾਂ,
ਨਹੀਂ ਬਈ, ਫਿਰ ਪੁੱਗਦੇ ਨਹੀਂ ਹੈਗੇ, ਕੋਈ ਗੱਲ ਨਹੀਂ। ਜੇ ਤੈਨੂੰ ਨਹੀਂ ਪੁੱਗਦੇ ਫਿਰ ਮੈਨੂੰ ਵੀ ਪੁੱਗ ਨਹੀਂ ਦਿੰਦੇ
ਸਮਝਿਆ ਨਹੀਂ, ਸਾਡਾ ਫਿਰ ਇੱਕੀ ਸੌ ਰੁਪਏ ਤਾਂ ਆ ਹੀ ਗਿਆ।
ਇੱਕੀ ਸੌ ਦਾ ਇਹ ਗਿਆ।
ਬਾਈ। ਉਹ ਤਾਂ ਜੇ ਚੀਜ਼ ਲਵੇਂਗਾ ਤਾਂ ਲੱਗੂਗਾ, ਜੇ ਲੈਣੀ ਨਹੀਂ ਫਿਰ ਤਾਂ ਪੈਸੇ ਜੇਬ ਚੋਂ
ਮੈਂ ਨਾ ਕੋਈ ਗੱਲ
ਉਹ ਫਿਰ ਤੂੰ ਮਾੜਾ ਮੋਟਾ ਕਰ ਲੈ, ਕਰ ਲੈ ਮਾੜਾ ਮੋਟਾ।
ਨਿਕਲਦੀ ਨਹੀਂ। ਮਾਲ ਮੁੱਲ ਹੀ ਦੱਸਿਆ ਮਿੱਠੂ, ਆਪਾਂ ਵੱਧ ਦੱਸੀ ਨਹੀਂ ਹੈ।
ਉਹ ਯਾਰ ਤੇਰੀ ਮਰਜ਼ੀ ਯਾਰ, ਤੇਰੀ ਮਰਜ਼ੀ ਯਾਰ।
ਆ ਜਾਓ ਆ ਜਾਓ ਆ ਜਾਓ।
ਤੂੰ ਹੁਣ ਕਿਵੇਂ ਕਰੀਏ ਹੁਣ?
ਨਹੀਂ ਇਹ ਨਹੀਂ ਆਪਾਂ
ਵਧੀਆ
ਸੀਲ ਕਰ ਦੋ ਫਿਰ, ਹੋਰ ਕੀ ਹੈ।
ਬਾਹਲੇ ਮਹਿੰਗੇ ਜਾਂਦੇ ਆ ਫਿਰ ਆਪਾਂ
ਹਾਂ
ਵਧੀਆ ਵਧੀਆ ਦੇਖ ਕੇ ਲੈ ਲਓ, ਦੂਜੇ ਨਹੀਂ ਲੈਣੇ ਜੇ
ਨੂੰ।
ਯਾਰ ਹੁਣ ਕੀ ਕਰਾਂ ਮੈਂ ਯਾਰ?
ਨਾ ਨਾ, ਪਚਵੰਜਾ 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 ਸੌ ਤਾਂ ਜੋੜੀ ਤੇ ਲੱਗ ਰਿਹਾ, ਇਹਨਾਂ ਤੇ
ਚੰਗੇ ਕੱਢ ਲਓ।
ਓ ਯਾਰ ਉਹ ਓਏ ਇਹਨਾਂ ਦੇ ਖੜ ਜਾ ਯਾਰ, ਇਹਨਾਂ ਦੇ ਕੀ ਲੱਗੂ ਯਾਰ?
ਚਾਰ ਚਾਰ ਲੱਗ ਚੁੱਕਿਆ, ਮੁੱਕੇ ਨਹੀਂ ਰਿਹਾ।
ਆਹ ਦੇਖ ਯਾਰ ਲੈ
ਕੀ ਲੈ ਮੇਰੇ ਲੱਗੇ ਮੇਰਾ।
ਮਿੱਠੂ, ਇਹਨਾਂ ਨੂੰ ਕੱਢ ਕੇ ਦੂਜੇ ਪੁੱਛ ਲਾ ਫਿਰ, ਛੱਡ ਪਰੇ ਦੂਜੇ ਨੂੰ ਪੁੱਛ ਲਾ ਕੇ।
ਆਹਾ, ਉਹ ਸੌਦਾ ਖਰਾਬ ਹੋਊ ਯਾਰ।
ਲੈ ਲੈ, ਉਹ ਲੈ ਲੈ, ਦੋ ਜੋੜੀ ਲੈ ਲੈ, ਕੋਈ ਗੱਲ ਨਹੀਂ, ਚੰਗੇ ਲੈ ਲੈ,
ਹਾਂ, ਉਹ ਹਿਸਾਬ ਨਾਲ ਲਾ ਲਾ।
ਚੰਗੇ ਨਹੀਂ ਨਾ ਇਹ ਸਾਰੇ ਇਕੱਠੇ ਹੀ ਆਉਂਦੇ ਯਾਰ।
ਆਪਾਂ ਨੂੰ ਚੱਕਰ ਹੀ ਨਹੀਂ। ਇਕੱਠਿਆਂ ਦੀ ਕਰਿਆ ਮੈਂ ਤੈਨੂੰ ਤਾਂ ਕਰਕੇ ਨਹੀਂ ਉਹਨਾਂ ਮਗਰ ਮੈਂ ਪੰਜ ਪੰਜ ਸੌ ਰੁਪਇਆ ਤਾਂ ਹੀ ਘਾਟਾ ਖਾਨਾ ਜੇ ਇਹ ਮਾੜੇ ਨੇ ਵੀਰੇ।
ਜਾਂ ਤੇਰੇ ਉਹ ਲੋਕ ਯਾਰ ਜੇ ਖੜ ਜਾ, ਜੇ ਚੀਜ਼ ਚੰਗੀ ਹੋਵੇ ਗਾਹ ਗਾਹ ਨਾ ਗਈ।
ਕਈ ਵਾਰ।
ਯਾਰ ਮੰਨ ਲੈ ਵੀ ਚੌਦਾਂ ਪੰਦਰਾਂ ਸੋਲਾਂ ਅਠਾਰਾਂ ਲੈਣੇ ਆ।
ਨਾ ਨਾ, ਪਚਵੰਜਾ ਪਚਵੰਜਾ ਸੌ ਲੱਗਿਆ।
ਅੱਛਾ ਅੱਛਾ
ਫਿਰ ਜਿੰਨੇ ਮਿਲੇ ਅਸੀਂ ਲੈਣੇ ਆ।
ਤੇਰੀ ਮਰਜ਼ੀ।
ਠੀਕ।
ਇਹ ਲੈ ਲੈ ਯਾਰ, ਤੁਸੀਂ ਯਾਰ ਇਹੀ ਪੜਦੀ ਯਾਰ, ਵੱਡੀ ਲੈ ਨਾ।
ਮੈਂ ਕਹਿੰਦਾ ਫਾਈ ਪਾ ਦੋ ਦੋ ਦੁੱਧ ਨਾ ਭਾਲਦੀ ਹੋਵੇ। ਨਾ
ਨਾ ਨਾ,
ਨਾ ਨਾ ਕੱਖ ਖਾਂਦੀ
ਨਾ ਜੀ,
ਉਹ ਤਾਂ ਪੈਸੇ ਸੀਗਾ ਤਾਂ ਫੋਨ ਤੇ ਨਹੀਂ
ਐ।
ਹੁਣ ਤੇ ਹੋਈ।
ਤੇਰੇ ਫੱਟਾ ਦੀ ਐ।
ਦੇਖਦਾ ਸੀ ਅਸੀਂ ਮੈਂ ਆ ਜੀ ਦਿਨ ਫੇਰ।
ਅਸੀਂ ਰੋਜ਼ ਨਾਲ ਇਕੱਠੇ ਰਹਿਣਾ ਮੈਂ ਤੇ ਕੋਚੇ ਨੇ।
ਮੈਨੂੰ ਕਹੂ ਤੇ ਤੂੰ ਕਿਹੜਾ ਬਗਾਨਾ ਮੈਨੂੰ।
ਕਿੰਨੇ ਪੈਸੇ ਲੈਣੇ ਜਾਇਜ਼ ਵੀ ਦੱਸੋ, ਉਧਰਲੇ ਪਾਸੇ ਹੋ ਜਾਓ।
ਉਧਰ ਧੁੱਪ ਪੈਂਦੀ ਆ ਬਾਪੂ, ਤੂੰ ਜਾ ਉਧਰ,
ਇਹਦਾ ਯਾਰ ਮੇਰੀ ਗੱਲ ਸੁਣ ਲਓ, ਆਪਣੇ ਘਰੇ ਜਾਣੀ ਆ ਇਹ ਚੀਜ਼, ਕਿਉਂ ਵੀ
ਉਹ
ਉੱਥੇ ਜਾ ਤੂੰ।
ਇਹ ਚ ਕੋਈ ਹੋਰ ਨਹੀਂ ਹੈਗਾ।
ਲਓ ਵੀਰ ਜੀ, ਪੱਠ ਦੇਖ ਸਕਦੇ ਹੋ ਤੁਸੀਂ।
ਨਾ ਪਾਠੀ ਹੈ। ਹਾਂਜੀ, ਕੀ ਹੁਕਮ ਕਰੋ।
ਉਹ ਮੈਂ ਦੱਸਿਆ ਤਾਂ ਹੈਗਾ ਜੀ ਤੁਹਾਨੂੰ, ਪੰਤਾਲੀ ਸੌ ਦੀ ਲਾਈ।
ਯਾਰ ਕੀ ਕਰਾਂ ਯਾਰ, ਹੁਣ ਗਾਹਕ ਕਹਿੰਦਾ ਵੀ ਮੈਨੂੰ ਘੱਟ ਲੈ ਕੇ ਦੇ। ਮੰਡੀ ਪਤਾ ਨਹੀਂ ਕਹੀ ਹੋ ਗਈ ਯਾਰ। ਹੂੰ ਕੀ ਮੈਂ ਕਰਾਂ ਮੈਂ ਹੁਣ?
ਕਿੰਨਾ ਕਿੰਨਾ ਲਾਇਆ?
ਆਹ ਦੰਦੀ ਵੱਢੂ ਤੇਰੇ।
ਹਾਂਜੀ, ਦੱਸੋ।
ਮੈਂ ਤਾਂ ਕੁਝ ਨਹੀਂ ਕਹਿੰਦਾ।
ਪੰਤਾਲੀ ਸੌ ਮੰਗਿਆ।
ਉਹਨਾਂ ਨੂੰ ਹੋ ਜਾ।
ਤਿੰਨ ਹਜ਼ਾਰ ਦੇ ਦਈਏ।
ਬਾਈ ਉੱਥੇ ਜੇ ਹੋ ਜਾ ਤੂੰ ਵੀ ਪਰਲੇ ਪਾਸੇ।
ਹੈਂ? ਹੋਰ ਫਿਰ
ਜਾ ਜਾ ਜਾ।
ਉਹ ਜੈ ਤਾਂ ਯਾਰ ਨਿਆਣੀ ਆ ਨਾ ਕੀ।
ਨਿਆਣੀ ਦਾ ਫਿਰ ਇਹ ਹੈ ਵੀ ਨਿਆਣੀ ਦਾ ਨਿਆਣੀ ਦਾ
ਨਿਆਣੀ ਯਾਰ ਹੈ।
ਕਹਿ ਤਾਂ ਦੇ ਕੁਛ, ਤੂੰ ਕਹਿੰਦਾ ਤਾਂ ਹੈ ਨਹੀਂ, ਮਾੜਾ ਮੋਟਾ ਤਾਂ ਕਹਿ।
ਕਹਿਤਾ ਹੁਣ
ਕਹਿੰਦਾ ਤਿੰਨ
ਕਿੰਨਾ ਕਹਿਤਾ?
ਤਿੰਨ ਹਜ਼ਾਰ ਕਹਿਤਾ।
ਹਜ਼ਾਰ
ਬਾਤ ਠੀਕ ਆ।
ਨਾ ਕੋਜੇ ਨੇ ਵੀ ਕਹਿਤਾ।
ਬਸ ਫਿਰ ਠੀਕ ਆ।
ਰਾਏ ਨੇ ਕਿਹਾ ਸੀ ਦੇਖ ਕੀ ਚੀਜ਼ ਆ।
ਹਾਂ ਬਾ ਬਾ ਠੀਕ ਆ, ਠੀਕ
ਖੜਾ ਦੇ ਤੇਰਾ ਜੂ ਦਬਾਉਣੀ ਐ।
ਬਸ ਠੀਕ ਆ।
ਘਰ ਚ ਹੀ ਜਾਣੀ ਐ ਇਹ।
ਉਹ ਤਾਂ ਪਹਿਲਾਂ ਦੱਸਿਆ ਨਾ ਰੋਟੀ ਘਰੇ ਜਾਣੀ ਆ, ਕੋਈ ਇਹਦੇ ਵਿੱਚ ਸੌਦੇਬਾਜ਼ੀ ਵਾਲੀ ਗੱਲ।
ਲੈ ਫੜ ਯਾਰ, ਕੋਈ ਗੱਲ ਨਹੀਂ, ਤੇਰੀ ਪੱਠ ਬੇਇੱਜ਼ਤੀ ਹੁਣ ਮੋੜੀ ਨਾ ਯਾਰ। ਆ ਫੜ, ਲਿਖਾਈ ਤੂੰ ਕਰਦੀ ਐ ਲਿਖਾਈ।
ਨਹੀਂ, ਦੱਸੋ ਤਾਂ ਸਹੀ।
ਇੱਕ ਮਿੰਟ, ਤੇਰਾ ਸੌ ਹੀ ਲੱਗੂਗਾ, ਪੈਂਤੀ ਸੌ ਦੀ ਹੋ ਗਈ ਯਾਰ ਇਹ।
ਨਹੀਂ।
ਮੈਂ ਮਾਰੀ ਗੱਲ ਮੰਨ ਲੈ, ਘਰ ਕੀ ਜਾਣੀ ਆ, ਬੰਦਾ ਘਰ ਦੀ ਆਪਣਾ ਆ ਰੱਖ ਲੈ।
ਮੰਨਿਆ ਕਰ, ਮੰਨਿਆ ਕਰ, ਮੰਨਿਆ ਮੰਨਿਆ ਕਰ।
ਉਹ ਘਰ ਚ ਹੀ।
ਘਰ ਚ ਹੀ ਜਾਣੀ ਆ ਬਸ, ਮੈਨੂੰ ਬਸ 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 ਠੀਕ ਆ, ਫੜਾਓ ਜੀ ਪੈਸੇ।
ਉਹ ਤਾਂ ਹੀ ਕਿਹਾ ਸੀ, ਕਹਿੰਦੇ ਨਹੀਂ। ਠੀਕ ਹੈ, ਜਾਈ ਜਾ ਪੈਸੇ।
ਨਹੀਂ, ਪੱਲੇ ਤੋਂ ਪੈਂਦੇ ਨੇ।
ਉਹ ਭੈਣ ਦੀ ਲੱਕੜ ਪਈ ਜਾਣੇ ਦਾ ਯਾਰ, ਮੈਂ ਹੀ ਲੈ ਜਾਣੀ ਆ ਯਾਰ।
ਆ ਕਰ ਫਿਰ ਐ ਮਨ ਮੰਨ ਤੂੰ ਲਾਸਟ ਚਾਰ ਹਜ਼ਾਰ ਰੁਪਏ ਦੀ ਲੈ।
ਨਾ ਨਾ ਯਾਰ, ਨਹੀਂ ਨਹੀਂ।
ਠੀਕ ਹੈ, ਲਾਸਟ ਚਾਰ ਹਜ਼ਾਰ।
ਉਹ ਕਾਹਨੂੰ ਜਾਂਦਾ ਫਿਰ ਪੰਜ ਸੌ ਯਾਰ।
ਜਮਾ ਬਸ ਉਹ ਸਾਡਾ ਵੀ ਪੱਲੇ ਪੈਂਦੇ ਨੇ, ਹਿਸਾਬ ਲਾ ਲੈ ਤੇਰੇ, ਤੈਨੂੰ ਪਤਾ ਤਾਂ ਹੈਗਾ ਪੱਲੇ ਤੋਂ ਪੈਂਦੇ ਪਏ ਨੇ।
ਅੱਧ ਕਰਦੇ ਯਾਰ, ਨਵੇੜ ਦੇ ਅੱਧ
ਲਿਖਾਈ ਕਰ ਦਿੰਦੇ ਇਹਨਾਂ ਦੀ ਯਾਰ।
ਚੱਲ ਕਰਦੇ ਆ, ਠੀਕ ਆ ਓਏ।
ਕਰਦੇ ਕਰਦਾ
ਲਿਖਾਈ ਕਰ ਦਿੰਦੇ, ਹੋਰ ਕੀ ਯਾਰ।
ਲਿਖਾਈ ਕਰਾ ਦੇ।
ਕਰਦੇ ਕਰਦੇ ਚੱਲ ਖਾਈਏ ਕਰਾ ਦੂੰ।
ਚੱਲ ਲਿਖਾਈ ਆਪੇ ਕਰਾ ਦੂ ਯਾਰ ਇਹ।
ਕਿਉਂ ਬਈ?
ਦੇ ਦੇ ਯਾਰ।
ਹੋਰ ਹੋਰ
ਕਰਦੇ ਖੁਸ਼ ਇਹਨੂੰ ਬੰਦੇ ਆਪਦੇ ਦੇਖ ਲੈ।
ਦੇਖ ਲਓ ਚੱਲ ਆ ਜਾ।
ਹੋਰ ਲਿਖਾਈ ਕਰਾ ਦਾਂਗੇ, ਤੇਰਾ ਕੀ ਆ।
ਹਾਂ, ਦੇ ਖੁਸ਼ ਹੋ ਗਏ।
ਖੁਸ਼ ਹੋ ਕੇ ਦੇਵਾਂਗੇ ਅਸੀਂ, ਤੈਨੂੰ ਪਤਾ ਤਾਂ ਹੈ।
ਹਾਂ, ਕੋਈ ਨਾਰਾਜ਼ ਨਾ ਹੋਇਓ।
ਨਹੀਂ ਨਹੀਂ, ਨਾਰਾਜ਼ ਨਹੀਂ ਹੁੰਦੇ ਜੀ, ਨਾਰਾਜ਼ ਵਾਲਾ ਨਾਰਾਜ਼ ਤਾਂ ਪਤਾ ਹੀ ਹੈ ਸਾਨੂੰ, ਨਾਰਾਜ਼
ਕਿਉਂ ਕਰਤੇ ਜਾਣਾ, ਤੁਸੀਂ ਵੀ ਕਰਦੇ ਬੰਦੇ ਹੋ, ਇੱਧਰ ਵੀ ਘਰ ਆ।
ਕਿਉਂ?
ਹੈਂ?
ਨਹੀਂ ਹੁੰਦੇ।
ਹਾਂ ਹਾਂ, ਕੰਨਾ ਕਰਾ ਦਾਂਗੇ ਲਿਖਾਈ ਕਰਾ ਦਾਂ।
ਚੱਲ ਚੱਲ ਲਿਖਾਈ ਕਰਾ ਦੂ ਯਾਰ, ਗਣਾ ਦੇ ਪੈਸੇ।
ਲਓ ਵੀਰ ਜੀ, ਹੋ ਗਿਆ ਸੌਦਾ। ਪੈਂਤੀ ਸੌ ਦੇ ਚ ਲਿਖਾਈ ਕਰਾਤੀ।
ਉੱਥੇ ਬਾਜੋ ਪਰਚੀ ਲੈ
ਠੀਕ ਹੈ ਜੀ।
ਠੀਕ ਹੈ, ਚਲੋ।
ਆ ਲੈ ਜੀ, ਆਇਓ ਪਰਚੀ ਕਰਾ ਕੋਈ ਗੱਲ ਨਹੀਂ, ਲੈ ਜਾਓ ਜਦੋਂ ਮਰਜ਼ੀ ਲੈ ਜਾਓ।
ਇਹਨੂੰ ਗੋਰੇ ਬੰਨੀ ਜਾਂਦੇ ਉਰੀ। ਸਾਡੇ ਜੈ ਕਰੀ
ਮੈਂ ਕਰਾ ਲਵਾਂ ਪਰਚੀ।
ਕਰਾ ਰਿਹਾ।
ਸਾਡੇ ਬੇਦੀ ਜੇ ਵਿਕੀ ਸਾਡੇ ਬੇਦੀ ਚਾਰ ਹਜ਼ਾਰ ਦੀ।
ਕਿੱਥੇ ਬਾਬਾ? ਇਹਨੂੰ ਖੋਲ ਕੇ ਲੈ ਜਾ ਜਾਂ ਗੱਡੀ ਚ
ਕਾਹਨੂੰ ਵੇਚਦੀ?
ਤੈਨੂੰ ਹੁਣ ਚਾਰ ਹਜ਼ਾਰ ਤੇ
ਐਵੇਂ ਵੇਚਦੇ ਤਾਂ ਲੈਤੇ ਸ਼ੌਂਕ ਨਾਲ। ਨਹੀਂ, ਇਹ ਕੰਮ ਨਾ ਕਰ।
ਆ ਕੇ ਦੇਣਾ।
ਦੇ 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 ਦੇ, ਖੋਲ ਕੇ ਫੜਾ ਦੇ।
ਇਹਨੂੰ ਖੋਲ ਲਓ ਬਈ ਬਣ ਕੇ ਗੱਡੀ ਆ ਵਿੱਚ ਛੱਡ ਗੱਡੀ ਫੇਰ ਯਾਰ ਆ ਜਾਂਦਾ।
ਇਹ ਗੱਡੀ ਛੱਡ ਦੇ ਨੇ, ਗੱਡੀ ਛੱਡ ਗੱਡੀ ਚ। ਉਹ ਇੱਥੇ ਕੋਈ ਗਾਹਕ ਖਰਾਬ ਕਰਦਾ ਕਿਉਂ? ਐ ਨਹੀਂ ਬਾਈ, ਐਸਾ ਕਰ ਕੀ ਹੈ ਆ ਗਾਲਾਂ ਕਹਾਂ ਦੇ ਬੈਠਾ।
ਇਹਨੂੰ ਪੈ ਜਾਂਦਾ ਅੱਗੇ ਹਰੇਕ।
ਦੋਸਤੋ, ਇਹ ਕਰਮ ਵਾਲੀ ਦੀ ਕੀਮਤ ਪੈਂਤੀ ਸੌ ਰੁਪਏ। ਪੈਂਤੀ ਸੌ
ਪੈਂਤੀ ਸੌ ਦੋ ਸੌ ਹੋ ਗਿਆ।
ਪੈਂਤੀ ਸੌ ਚ ਲਿਖਾਈ ਹੋ ਗਈ।
ਪੈਂਦੀ ਹੈ।